ਜੰਗ ਤੇ ਗਏ ਸੀ ਸ਼੍ਰੀਲੰਕਾ, ਜਿੱਥੇ ਜਾ ਕੇ ਉਹ ਕੁਝ ਟਾਈਮ ਮਿਸਿੰਗ ਹੋ ਗਏ ਸੀਗੇ। ਫੀਲਡ ਦੇ ਵਿੱਚ ਸਟੈਪ ਇਨ ਕਰਨਾ ਜਿੱਥੇ ਟੋਟਲ ਮੋਨੋਪੋਲੀ ਫੇਰ ਮਰਦਾਂ ਦੀ ਹੈਗੀ। ਮੇਰੇ ਵਿੱਚ, ਮੇਰੇ ਹਸਬੈਂਡ ਦੇ ਵਿੱਚ ਡਿਫਰੈਂਸਸ ਆ ਰਹੇ ਸੀਗੇ। ਆਈ ਟਰਾਈਡ ਕਿ ਚਲੋ ਕੋਈ ਨਹੀਂ, ਰਿਸ਼ਤੇ ਫੇਰ ਵੀ ਸੰਭਾਲ ਲਈਏ, ਕਿਉਂਕਿ ਮੈਂ ਤਾਂ ਫੌਜ 'ਚ ਸੀ ਨਾ, ਘਰ ਤੋਂ ਹਮੇਸ਼ਾ ਦੂਰ ਰਹਿੰਦੀ ਸੀ। ਮੇਰੇ ਦੋਨੋਂ ਬੱਚੇ ਸੀ ਸੈਕਸ਼ਨ ਦੇ ਥਰੂ ਹੋਏ ਤੇ ਮੈਂ ਹਸਪੀਟਲ ਦੇ ਵਿੱਚ ਹੀ ਸੀਗੀ ਤੇ ਲਾਈਫ ਨੇ ਇੱਕ ਫੇਰ ਮੋੜ ਲਿਆ ਜਿੱਥੇ ਜਾ ਕੇ ਮੈਨੂੰ ਲੱਗਿਆ ਕਿ ਜੇਕਰ ਤੁਹਾਡਾ ਪਾਸਟ ਮਾੜਾ ਹੋਵੇ ਤੇ ਜ਼ਰੂਰੀ ਨਹੀਂ ਕਿ ਤੁਹਾਡਾ ਫਿਊਚਰ ਵੀ ਮਾੜਾ ਹੀ ਹੋਵੇਗਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ Captain Poonam Kaur, retired army officer cum news anchor cum actor cum philanthropist cum spiritual life coach. ਮੇਰੀ ਲਾਈਫ ਦੀ ਜਰਨੀ ਵੀ ਤਕਰੀਬਨ 90% ਪੋਪੂਲੇਸ਼ਨ ਵਾਂਗੂ ਜ਼ਿਆਦਾ ਈਜ਼ੀ ਨਹੀਂ ਰਹੀ। ਮੇਰਾ ਬਚਪਨ ਜਿਹੜਾ ਸੀਗਾ ਉਹ ਬੀਤਿਆ ਇੱਕ ਟੋਟਲੀ ਡਿਸਫੰਕਸ਼ਨਲ ਫੈਮਿਲੀ ਦੇ ਵਿੱਚ, ਜਦੋਂ ਕਿ ਮੇਰੇ ਫਾਦਰ ਸਾਹਿਬ ਵੀ ਆਰਮੀ ਦੇ ਵਿੱਚ ਸੀਗੇ। ਉਹ ਜੰਗ ਤੇ ਗਏ ਸੀ ਸ਼੍ਰੀਲੰਕਾ, ਜਿੱਥੇ ਜਾ ਕੇ ਉਹ ਕੁਝ ਟਾਈਮ ਮਿਸਿੰਗ ਹੋ ਗਏ ਸੀਗੇ ਤੇ ਸਾਨੂੰ ਘਰੇ ਲੈਟਰ ਆ ਚੁੱਕੇ ਸੀਗੇ ਕਿ ਹੁਣ ਉਹਨਾਂ ਨੇ ਵਾਪਸ ਨਹੀਂ ਆਉਣਾ, ਕਿ ਉਹ ਸ਼ਹੀਦ ਹੋ ਗਏ ਨੇ। ਤੇ ਸਾਡੇ ਘਰ ਦੇ ਵਿੱਚ ਐਕਚੁਅਲੀ ਪੂਰਾ ਮਾਤਮ ਦਾ ਮਾਹੌਲ ਸੀਗਾ। ਮੇਰੇ ਮਦਰ ਨੇ ਵੀ ਬਹੁਤ ਸਟਰਗਲ ਕੀਤਾ ਉਸ ਟਾਈਮ ਦੇ ਵਿੱਚ, ਜਦੋਂ ਮੇਰੇ ਫਾਦਰ ਸਾਹਿਬ ਨੂੰ ਡਿਕਲੇਅਰ ਕਰ ਦਿੱਤਾ ਸੀਗਾ ਇੱਕ ਸ਼ਹੀਦ, ਤੇ ਮੈਂ ਹੀ ਉਹਨਾਂ ਦੇ ਕੋਲ ਉਸ ਟਾਈਮ ਸੀਗੀ। I was a small child ਤੇ ਮੈਂ ਦੇਖਿਆ ਕਿ ਕਿਸ ਤਰ੍ਹਾਂ ਸਾਡਾ ਸਮਾਜ ਜਿਹੜਾ ਤੁਹਾਨੂੰ ਇਕੱਲੇ ਇਕੱਲੇ ਕਰ ਦਿੰਦਾ, ਕੋਈ ਤੁਹਾਡੀ ਸਪੋਰਟ ਦੇ ਲਈ ਆ ਕੇ ਖੜ੍ਹਾ ਨਹੀਂ ਹੁੰਦਾ। ਇੰਨਾ ਡਿਸਫੰਕਸ਼ਨ ਦੇਖਦੇ ਹੋਏ ਹੌਲੀ ਹੌਲੀ ਅੱਗੇ ਵਧੇ। ਫਿਰ ਮੈਂ ਡਿਸਾਈਡ ਕੀਤਾ ਕਿ ਮੈਂ ਵੀ ਆਰਮੀ ਜੁਆਇਨ ਕਰੂੰਗੀ, just like my father did. ਕੁਝ ਸਾਲ ਬਾਅਦ ਮੇਰੇ ਫਾਦਰ ਸਾਹਿਬ ਵਾਪਸ ਆ ਗਏ ਉੱਥੋਂ ਬਚਦੇ ਬਚਾਉਂਦੇ ਸ਼੍ਰੀਲੰਕਾ ਤੋਂ। ਜਦੋਂ ਵਾਪਸ ਆਏ ਉਸ ਟਾਈਮ ਦੇ ਵਿੱਚ ਫਿਰ ਸਾਡੀ ਲਾਈਫ ਦੁਬਾਰਾ ਸਟਾਰਟ ਹੋਈ। ਫਿਰ ਮੇਰੇ ਪੇਰੈਂਟਸ ਨੂੰ ਇੱਕ ਚੀਜ਼ ਸੀਗੀ ਕਿ ਹੁਣ ਅਸੀਂ ਆਪਣੇ ਬੱਚੇ ਜਿਹੜੇ ਆ ਉਹ ਬਹੁਤ ਜ਼ਿਆਦਾ ਪੜ੍ਹਾਉਣੇ ਆ, ਕਿਉਂਕਿ ਬਾਕੀ ਫੈਮਿਲੀ ਦੇ ਵਿੱਚ ਕੋਈ ਬਹੁਤ ਜ਼ਿਆਦਾ ਫੰਕਸ਼ਨਲ ਫੈਮਿਲੀ ਨਹੀਂ ਸੀ, ਤੇ ਪੇਰੈਂਟਸ ਨੂੰ ਸੀਗਾ ਕਿ ਹੁਣ ਆਪਣੇ ਬੱਚੇ ਪੜ੍ਹਾਉਣੇ ਆ, ਜਿਸ ਤਰ੍ਹਾਂ ਵੀ ਹੋਵੇ ਕਿ ਬੱਚੇ ਇੰਨੇ ਕੁ ਇੰਡੀਪੈਂਡੈਂਟ ਹੋ ਜਾਣ, ਇੰਨੇ ਕੁ ਸੈੱਟ ਹੋ ਜਾਣ ਕਿ ਉਹਨਾਂ ਨੂੰ ਕੱਲ੍ਹ ਨੂੰ ਕਿਸੇ ਵੀ ਤਰ੍ਹਾਂ ਦੀ ਸਿਚੁਏਸ਼ਨ ਆ ਜਾਏ ਤੇ ਉਹ ਉਸ ਸਿਚੁਏਸ਼ਨ ਨੂੰ ਹੈਂਡਲ ਕਰ ਸਕਦੇ ਨੇ। ਫਿਰ ਅਸੀਂ ਪੜ੍ਹੇ, ਸਟੱਡੀ ਕੀਤਾ। I was doing post graduation ਜਦੋਂ ਮੈਂ ਆਰਮੀ ਵਾਸਤੇ ਟੈਸਟ ਦਿੱਤਾ ਐਂਡ I got selected. ਫਿਰ ਮੈਂ ਟ੍ਰੇਨਿੰਗ ਤੇ ਚਲੇ ਗਈ ਸੀਗੀ। Post graduation ਕਰਦੇ ਕਰਦੇ ਆਈ ਜੁਆਇਨਡ ਆਰਮੀ ਐਂਡ ਮੈਨੂੰ ਲੱਗਿਆ ਕਿ ਹੁਣ ਲਾਈਫ ਥੋੜ੍ਹੀ ਜਿਹੀ ਈਜ਼ੀ ਹੋ ਜਾਏਗੀ, ਬਦਲ ਜਾਏਗੀ, ਪਰ it was not easy. ਇਸ ਫੀਲਡ ਦੇ ਵਿੱਚ ਸਟੈਪ ਇਨ ਕਰਨਾ ਜਿੱਥੇ ਟੋਟਲ ਮੋਨੋਪੋਲੀ ਫੇਰ ਮਰਦਾਂ ਦੀ ਹੈਗੀ ਆ, ਉੱਥੇ ਜਾ ਕੇ ਫਿਰ ਸਾਡੇ ਅਲੱਗ-ਅਲੱਗ ਪ੍ਰਕਾਰ ਦੇ ਐਕਸਪੀਰੀਐਂਸਿਸ ਹੋਏ। ਇਸ ਤੋਂ ਬਾਅਦ ਜਦੋਂ ਮੈਂ ਆਰਮੀ ਤੋਂ ਰਿਟਾਇਰ ਹੋਈ ਤੇ ਮੈਨੂੰ ਲੱਗਿਆ ਕਿ ਚਲੋ ਆਰਮੀ ਵਾਲਾ ਐਪੀਸੋਡ ਖਤਮ ਹੋਇਆ ਤੇ I got married, ਮੇਰਾ ਵਿਆਹ ਹੋਇਆ। ਹੁਣ ਮੈਨੂੰ ਲੱਗਾ ਕਿ ਚਲੋ ਇੰਨਾ ਕੁਝ ਦੇਖ ਲਿਆ, ਹੁਣ ਲਾਈਫ ਥੋੜ੍ਹੀ ਜਿਹੀ ਈਜ਼ੀ ਹੋ ਜੂਗੀ, ਰਾਈਟ? ਪਰ ਸ਼ੁਰੂ ਸ਼ੁਰੂ 'ਚ ਸਭ ਕੁਝ ਵਧੀਆ ਸੀਗਾ, ਚੰਗਾ ਲੱਗਿਆ ਕਿ ਚਲੋ ਲਾਈਫ ਹੁਣ ਥੋੜ੍ਹੀ ਈਜ਼ੀ ਹੋ ਰਹੀ ਆ। ਪਰ ਫਿਰ ਬੜੀ ਜਲਦੀ ਚੀਜ਼ਾਂ ਬਦਲਣੀਆਂ ਸ਼ੁਰੂ ਹੋਈਆਂ ਤੇ ਲਾਈਫ ਨੇ ਇੱਕ ਫੇਰ ਮੋੜ ਲਿਆ ਜਿੱਥੇ ਜਾ ਕੇ ਮੈਨੂੰ ਲੱਗਿਆ ਕਿ ਨਹੀਂ ਨਹੀਂ, ਸ਼ਾਇਦ ਇਹ ਵਾਲਾ ਜੀਵਨ ਵੀ ਉਸ ਪ੍ਰਕਾਰ ਦਾ ਨਹੀਂ ਹੈਗਾ ਜਿਸ ਪ੍ਰਕਾਰ ਦਾ ਮੈਂ ਚਾਹੁੰਦੀ ਸੀਗੀ। ਤੇ ਹੌਲੀ ਹੌਲੀ ਕਰਦੇ ਘਰ ਦੇ ਵਿੱਚ ਡਿਫਰੈਂਸਿਸ ਆਉਣ ਲੱਗ ਗਏ, ਮੇਰੇ ਵਿੱਚ, ਮੇਰੇ ਹਸਬੈਂਡ ਦੇ ਵਿੱਚ, ਮੇਰੇ ਕਾਊਂਟਰ ਪਾਰਟ ਦੇ ਵਿੱਚ ਡਿਫਰੈਂਸਿਸ ਆ ਰਹੇ ਸੀਗੇ। ਐਂਡ ਹੌਲੀ ਹੌਲੀ ਕਰਦਿਆਂ ਕਰਦਿਆਂ ਪਹਿਲਾਂ ਮੇਰੀ ਬੇਟੀ ਹੋਈ। ਆਈ ਟਰਾਈਡ ਕਿ ਚਲੋ ਕੋਈ ਨਹੀਂ, ਰਿਸ਼ਤੇ ਫੇਰ ਵੀ ਸੰਭਾਲ ਲਈਏ, ਕਿਉਂਕਿ ਮੈਂ ਤਾਂ ਫੌਜ 'ਚ ਸੀ ਨਾ, ਘਰ ਤੋਂ ਹਮੇਸ਼ਾ ਦੂਰ ਰਹਿੰਦੀ ਸੀ ਤੇ ਪਰਿਵਾਰ ਦੀ ਵੈਲਿਊ ਬਹੁਤ ਹੁੰਦੀ ਆ, ਕਿਉਂਕਿ ਤੁਸੀਂ ਪਰਿਵਾਰ ਤੋਂ ਦੂਰ ਰਹੇ ਹੁੰਦੇ ਹੋ ਤੇ ਤੁਹਾਨੂੰ ਬੜੀ ਵੈਲਿਊ ਹੁੰਦੀ ਆ ਕਿ ਨਹੀਂ ਨਹੀਂ, ਪਰਿਵਾਰ ਨੂੰ ਕਿੱਦਾਂ ਸਾਂਭ ਕੇ ਸੰਜੋ ਕੇ ਰੱਖਣਾ, ਇਹ ਤੁਹਾਨੂੰ ਪਤਾ ਹੁੰਦਾ। ਪਰ ਫਿਰ ਅੱਗਿਓਂ ਹੀ ਜੇ ਤੁਹਾਨੂੰ ਪਰਿਵਾਰ ਅਪਣਾਵੇ ਨਾ, ਪਰਿਵਾਰ ਤੁਹਾਨੂੰ ਉਸ ਪ੍ਰਕਾਰ ਦਾ ਨਾ ਮਿਲੇ, ਤੇ ਤੁਸੀਂ ਸਮਝ ਸਕਦੇ ਹੋ ਕਿ ਉਹ ਵਾਲੀ ਫੀਲਿੰਗ ਕਿਸ ਪ੍ਰਕਾਰ ਦੀ ਹੁੰਦੀ ਆ। ਤੇ ਚਲੋ ਇਹ ਹੋਇਆ, ਫਿਰ ਮੇਰਾ ਬੇਟਾ ਹੋਇਆ when he was very young, very young। ਤੇ ਕੀ ਮੈਂ ਕਵਾਂਗੀ ਕਿ ਜਦੋਂ ਉਹ ਪੈਦਾ ਹੀ ਹੋਇਆ ਸੀਗਾ, ਮੇਰੇ ਦੋਨੋਂ ਬੱਚੇ ਸੀ ਸੈਕਸ਼ਨ ਦੇ ਥਰੂ ਹੋਏ ਤੇ ਮੈਂ ਹਸਪੀਟਲ ਦੇ ਵਿੱਚ ਹੀ ਸੀਗੀ ਤੇ ਉਹ ਵਾਲਾ ਟਾਈਮ ਸੀਗਾ ਕਿ ਜਦੋਂ ਅਸੀਂ ਵਾਪਸ ਆਏ, ਮੈਨੂੰ ਇਹ ਨਿਊਜ਼ ਪਤਾ ਚੱਲੀ ਕਿ ਮਤਲਬ ਮੇਰੇ ਜਿਹੜੇ ਕਾਊਂਟਰ ਪਾਰਟ ਹੈਗੇ ਨੇ ਉਹ ਸਾਨੂੰ ਅਬੈਂਡਨ ਕਰ ਗਏ ਨੇ, ਮਤਲਬ ਸਾਨੂੰ ਛੱਡ ਕੇ ਚਲੇ ਗਏ ਨੇ, ਮੈਨੂੰ ਤੇ ਮੇਰੇ ਦੋਨੋਂ ਬੱਚਿਆਂ ਨੂੰ। ਮੈਂ ਫਿਰ ਵੀ ਕੋਸ਼ਿਸ਼ ਕੀਤੀ, ਮਤਲਬ ਉਸ ਟਾਈਮ ਦੇ ਵਿੱਚ ਲਾ ਲਓ, just because I am also a normal human being, ਤੇ ਮੈਂ ਵੀ ਡਿਪਰੈਸ਼ਨ 'ਚ ਰਹੀ ਹਾਂ ਕੁਝ ਟਾਈਮ, ਕਿਉਂਕਿ ਅਲਟੀਮੇਟਲੀ ਮੈਨੂੰ ਲੱਗਦਾ ਕਿ ਲੋਕਾਂ ਨੂੰ ਲੱਗਦਾ ਸੀਗਾ ਕਿ ਇਹ ਬੜੀ ਸਟਰੋਂਗ ਹੈ, ਆਰਮੀ ਆਫੀਸਰ ਹੈ, ਤੇ ਸ਼ਾਇਦ ਕਿਤੇ ਨਾ ਕਿਤੇ ਮੈਂ ਵੀ ਉਹ ਮਾਸਕ ਰੱਖਿਆ ਹੋਇਆ ਸੀ ਕਿ ਹਾਂ, ਆਮ ਵੈਰੀ ਸਟਰੋਂਗ। ਤੇ ਇੰਟਰਨਲ ਸਟਰਗਲ ਮੇਰੀ ਹਮੇਸ਼ਾ ਹੀ ਚੱਲਦੀ ਸੀਗੀ। ਸਾਡੇ ਨਾਲ ਇਹ ਹੁੰਦਾ, ਤਕਰੀਬਨ ਲੋਕੀ ਇੱਕ ਇਮੇਜ ਬਣਾ ਦਿੰਦੇ ਨੇ ਨਾ ਕਿ ਬਹੁਤ ਸਟਰੋਂਗ ਹੈ, ਆਪ ਹੀ ਹੈਂਡਲ ਕਰ ਲੂ, ਪਰ trust me, we are not supposed to live like that. ਮੈਂ ਇਹ ਗਲਤੀ ਕੀਤੀ ਸੀ ਕਿਉਂਕਿ ਮੈਂ ਬਾਹਰ ਕਿਸੇ ਨੂੰ ਨਹੀਂ ਸੀ ਦੱਸ ਰਹੀ ਕਿ ਮੇਰੀ ਲਾਈਫ 'ਚ ਕੀ ਚੱਲ ਰਿਹਾ, ਬਟ ਇੰਟਰਨਲ ਸਟਰਗਲ ਸੀ। ਤੇ ਉਹ ਇੰਟਰਨਲ ਸਟਰਗਲ ਕਦੋਂ ਮੇਰਾ ਮੈਂਟਲ ਬ੍ਰੇਕਡਾਊਨ ਬਣ ਗਈ, ਕਦੋਂ ਡਿਪਰੈਸ਼ਨ ਬਣ ਗਈ, ਮੈਨੂੰ ਪਤਾ ਹੀ ਨਹੀਂ ਚੱਲਿਆ। ਫਿਰ ਮੈਨੂੰ ਉਸ ਤੋਂ ਬਾਹਰ ਨਿਕਲਣ ਦੇ ਲਈ ਬਹੁਤ ਜ਼ਿਆਦਾ ਸਟਰਗਲ ਕਰਨੀ ਪਈ। ਫਿਰ ਮੈਂ ਬੈਠੀ ਸੀਗੀ ਉਸ ਟਾਈਮ ਦੇ ਵਿੱਚ ਜਦੋਂ ਮੇਰੇ ਨਾਲ ਆਹ ਭਾਣਾ ਵਰਤ ਗਿਆ। ਮੈਂ ਘਰੇ ਬੈਠੀ ਸੀ, ਸਟ੍ਰੈਸ ਸੀਗੀ, ਮੈਂਟਲ ਸਟਰਗਲ ਮੇਰੀ ਚੱਲ ਰਹੀ ਸੀ, ਇੰਟਰਨਲ ਸਟਰਗਲ ਚੱਲ ਰਹੀ ਸੀ, ਬਾਹਰ ਕਿਸੇ ਨੂੰ ਹਜੇ ਪਤਾ ਨਹੀਂ ਸੀਗਾ ਕਿ ਮੇਰੇ ਨਾਲ ਐਕਚੁਅਲੀ ਹੋਇਆ ਕੀ ਹੈ। ਤੇ ਮੈਂ ਬੈਠੀ ਸੀ, ਸਾਡੇ ਇੱਕ ਰਿਸ਼ਤੇਦਾਰ ਘਰੇ ਆਏ, ਉਹਨਾਂ ਨੇ ਮੈਨੂੰ ਪੁੱਛਿਆ ਕਿ ਅੱਜ ਕੱਲ੍ਹ ਕੀ ਕਰਦੇ ਹੋ ਤੁਸੀਂ? ਮੈਂ ਕਿਹਾ ਕੁਛ ਨਹੀਂ, ਹੁਣ ਤਾਂ ਛੋਟੇ ਬੱਚੇ ਹੈਗੇ, ਇਹਨਾਂ ਦਾ ਖਿਆਲ ਰੱਖਦੀ ਹਾਂ। ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਮੇਰੇ ਕੋਈ ਜਾਣਗੀਰ ਹੈਗੇ ਨੇ, ਉਹਨਾਂ ਨੇ ਨਿਊਜ਼ ਚੈਨਲ ਸਟਾਰਟ ਕੀਤਾ ਤੇ why don't you try there? ਹਾਲਾਂਕਿ ਮੈਨੂੰ ਇਹਦਾ ਕੋਈ ਐਕਸਪੀਰੀਅੰਸ ਹੈ ਨਹੀਂ ਸੀਗਾ, ਕਿਉਂਕਿ ਮੈਂ ਤਾਂ ਆਰਮੀ ਤੋਂ ਆਈ ਸੀ, ਕੈਮਰਾ ਵਗੈਰਾ ਦਾ ਕੋਈ ਐਕਸਪੀਰੀਅੰਸ ਨਹੀਂ ਸੀਗਾ। ਪਰ ਇੱਕ ਚੀਜ਼ ਸੀਗੀ, ਕਿਉਂਕਿ ਹੁਣ ਮੈਂ ਸ਼ੈਟਰ ਹੋ ਚੁੱਕੀ ਸੀ, ਕਿਉਂਕਿ ਨਾ ਤਾਂ ਮੇਰੇ ਕੋਲ ਕੋਈ Financial ਸਪੋਰਟ ਬਚੀ ਸੀ, ਫਿਜ਼ੀਕਲ, ਮੈਂਟਲ, ਇਮੋਸ਼ਨਲ ਕੋਈ ਸਪੋਰਟ ਬਚੀ ਨਹੀਂ ਸੀ ਤੇ ਦੋ ਬੱਚੇ ਮੈਨੂੰ ਦਿਖਦੇ ਸੀਗੇ ਤੇ ਮੈਂ ਉਸ ਟਾਈਮ ਦੇ ਵਿੱਚ ਕੁਇਟ ਨਹੀਂ ਸੀ ਕਰ ਸਕਦੀ, ਗਿਵ ਅਪ ਨਹੀਂ ਸੀ ਕਰ ਸਕਦੀ। ਫਿਰ ਮੈਂ ਉੱਠੀ, ਆਈ ਟੋਲਡ ਹਰ ਕਿ ਠੀਕ ਹੈ, ਮੈਂ ਚੱਲਦੀ ਹਾਂ, I would love to do this because at this point I need some job, right? ਫਿਰ ਮੈਂ ਗਈ, ਉਹਨਾਂ ਦੇ ਨਾਲ ਗਈ, ਉੱਥੇ ਮੈਂ ਟਰਾਇਲ ਦਿੱਤਾ ਐਂਡ ਉਹ ਸਕਸੈਸਫੁਲ ਹੋਇਆ। ਫਿਰ ਮੈਂ ਉੱਥੇ ਕੰਮ ਕਰਨਾ ਸ਼ੁਰੂ ਕੀਤਾ ਐਂਡ I remember ਬਿਲਕੁਲ ਸਰਦੀਆਂ, ਬਿਲਕੁਲ ਠੰਡੀਆਂ ਸਰਦੀਆਂ, ਜਿਹਨੂੰ ਕਹਿੰਦੇ ਨੇ ਨਾ ਕਿ ਜਿਸਮ ਚੀਰਦੀ ਹੋਈ ਠੰਡ, ਜਿਹੜੀ ਹਵਾ ਚੱਲਦੀ, ਉਹਨਾਂ ਸਰਦੀਆਂ ਦੇ ਵਿੱਚ ਮੈਂ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਆਪਣੇ ਨਾਲ ਲੈ ਕੇ ਆਫਿਸ ਜਾਂਦੀ ਰਹੀ ਹਾਂ। ਸਾਰਾ ਦਿਨ ਕੰਮ ਕਰਨਾ ਤੇ ਸ਼ਾਮ ਨੂੰ ਉਹਨਾਂ ਨੂੰ ਲੈ ਕੇ ਮੈਂ ਵਾਪਸ ਆਉਣਾ। ਤੇ ਇਹਦੇ ਨਾਲ ਹੀ ਜਦੋਂ ਮੇਰੇ ਸਿਰ ਤੇ ਇਹ ਚੀਜ਼ ਪਈ ਤੇ ਸਾਰੇ single parents, regardless of the gender, ਚਾਹੇ ਉਹ ਮਰਦ ਸੀ ਜਾਂ ਔਰਤ ਸੀ, ਸਭ ਵਾਸਤੇ ਮੇਰੇ ਦਿਲ 'ਚ ਇੱਕ ਰਿਸਪੈਕਟ ਬਹੁਤ ਜ਼ਿਆਦਾ ਵੱਧ ਗਈ, ਕਿਉਂਕਿ ਇਕੱਲੇ ਬੱਚੇ ਪਾਲਣਾ ਬਹੁਤ ਔਖਾ ਕੰਮ ਹੈ। ਇਸ ਤੋਂ ਬਾਅਦ ਇਹ ਜਿਹੜਾ ਫੇਜ਼ ਗਿਆ, ਮੈਂ ਨਾਲ ਦੀ ਨਾਲ ਫਿਰ ਮੈਂ ਹੋਰ ਪੜ੍ਹਨਾ ਸ਼ੁਰੂ ਕੀਤਾ, ਆਪਣੇ ਸਕਿੱਲਸ ਨੂੰ ਹੋਰ ਜ਼ਿਆਦਾ ਗਰੂਮ ਕਰਨਾ ਸ਼ੁਰੂ ਕੀਤਾ, ਕਿਉਂਕਿ ਜਦੋਂ ਤੁਸੀਂ ਇੱਕ ਐਸੇ ਫੇਜ਼ ਦੇ ਵਿੱਚ ਹੁੰਦੇ ਹੋ ਜਾਂ ਉਸ ਤੋਂ ਬਾਹਰ ਨਿਕਲਦੇ ਹੋ, ਜਿਸ ਤਰ੍ਹਾਂ ਡਿਪਰੈਸਿੰਗ ਫੇਜ਼ ਤੋਂ ਤੁਸੀਂ ਬਾਹਰ ਨਿਕਲਦੇ ਹੋ, ਤੇ it becomes very important ਕਿ ਤੁਸੀਂ ਆਪਣੇ ਆਪ ਨੂੰ ਗਰੂਮ ਕਰਦੇ ਰਹੋ ਤਾਂ ਕਿ ਤੁਸੀਂ ਦੁਬਾਰਾ ਸੁਸਾਇਟੀ ਦੇ ਵਿੱਚ ਮਿੰਗਲ ਹੋ ਸਕੋ, ਰਾਈਟ? ਸੁਸਾਇਟੀ 'ਚ ਆ ਕੇ ਤੁਸੀਂ ਫਿਟ ਹੋ ਸਕੋ। ਤੇ I was also grooming myself. ਤੇ ਉਸ ਤੋਂ ਬਾਅਦ ਕੀ ਹੋਇਆ, ਜਦੋਂ ਮੈਨੂੰ ਲੱਗਿਆ ਕਿ ਹਾਂ, ਹੁਣ ਮੈਂ ਥੋੜ੍ਹਾ ਫਿਟ ਹੋਣ ਲੱਗ ਗਈ ਹਾਂ ਸੁਸਾਇਟੀ 'ਚ, ਹੁਣ ਮੈਂ ਆਪਣੀ ਲਾਈਫ ਅੱਗੇ ਵਧਾ ਸਕਦੀ ਹਾਂ, ਤੇ ਉਸੇ ਪਲ ਮੇਰੀ ਸਪਿਰਚੁਅਲ ਅਵੇਕਨਿੰਗ ਹੋ ਗਈ। ਹੁਣ ਜਦੋਂ ਅਵੇਕਨਿੰਗ ਹੋਈ ਤੇ ਇਹ ਟੋਟਲੀ ਡਿਫਰੈਂਟ ਐਕਸਪੀਰੀਅੰਸ ਸੀਗਾ। ਇਸ ਨੇ ਮੈਨੂੰ ਬਹੁਤ ਲੈਸਨ ਸਿਖਾਏ ਲਾਈਫ ਦੇ ਬਾਰੇ। ਇਸ ਨੇ ਮੈਨੂੰ ਇੱਕ ਉਹ ਰਿਫਲੈਕਸ਼ਨ ਦਿੱਤੀ ਜਿਸ ਤੋਂ ਮੈਨੂੰ ਪਤਾ ਲੱਗਿਆ ਕਿ ਮੈਂ ਹੁਣ ਤੱਕ ਕੀ ਕੀ ਗਲਤ ਕਰ ਰਹੀ ਸੀ। ਮਤਲਬ ਅਸੀਂ ਸਾਰੇ ਹੀ ਇਨਸਾਨ ਜਿਹੜੇ ਆ, ਸਾਰੇ ਹਿਊਮਨ ਬੀਇੰਗਸ ਆ ਜਿਹੜੇ, ਅਸੀਂ ਬਹੁਤ ਗਲਤ ਤਰੀਕੇ ਨਾਲ ਆਪਣਾ ਜੀਵਨ ਜੀਂਦੇ ਹਾਂ, ਕਿਉਂਕਿ ਜ਼ਿੰਦਗੀ ਜੀਣ ਵਾਸਤੇ ਸਾਨੂੰ ਇਮੋਸ਼ਨਲ ਇੰਟੈਲੀਜੈਂਸ ਹੋਣੀ ਬਹੁਤ ਜ਼ਰੂਰੀ ਹੈ ਤੇ ਇਹੀ ਸਾਡਾ ਵੀਕ ਪੁਆਇੰਟ ਹੈ ਕਿ ਸਾਨੂੰ ਇਮੋਸ਼ਨਲ ਇੰਟੈਲੀਜੈਂਸ ਨਹੀਂ ਹੈ ਤੇ ਸਾਨੂੰ ਇਹ ਚੀਜ਼ ਕੋਈ ਸਿਖਾਉਂਦਾ ਵੀ ਨਹੀਂ ਹੈ ਐਕਚੁਅਲੀ, ਤੇ ਇਸ ਕਰਕੇ ਅਸੀਂ ਲਾਈਫ 'ਚ ਸਫਰ ਕਰਦੇ ਹਾਂ। ਤੇ ਮੈਂ ਬਹੁਤ ਸਾਰੇ ਲੈਸਨ ਸਿੱਖੇ ਆਪਣੀ ਲਾਈਫ ਦੇ ਬਾਰੇ, ਬਹੁਤ ਸਾਰਾ ਪਾਸਟ ਦੇ ਬਾਰੇ ਸਿੱਖਿਆ ਤੇ ਮੈਨੂੰ ਪਤਾ ਲੱਗਿਆ ਕਿ ਕਿਹੜੇ ਕਿਹੜੇ ਬੈਗੇਜ ਮੈਂ ਹਜੇ ਵੀ ਕੈਰੀ ਕਰ ਰਹੀ ਹਾਂ ਤੇ ਉਹਨਾਂ ਬੈਗੇਜਸ ਨੂੰ ਕਿਸ ਤਰ੍ਹਾਂ ਡਰੋਪ ਕਰਨਾ।
ਕਿਉਂਕਿ ਅਸੀਂ ਸਾਰੇ ਹੀ ਬੈਗੇਜ ਕੈਰੀ ਕਰਕੇ ਜ਼ਿੰਦਗੀ 'ਚ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਦੋਂ ਤੱਕ ਸਾਡੇ ਸਿਰ ਤੇ ਉਹ ਭਾਰ ਲੱਦਿਆ ਹੋਇਆ ਨਾ, ਅਸੀਂ ਅੱਗੇ ਨਹੀਂ ਵਧ ਸਕਦੇ। ਤੇ ਜੇ ਅੱਗੇ ਅਸੀਂ ਵਧਣਾ ਹੈ, ਸਾਨੂੰ ਕਿਤੇ ਨਾ ਕਿਤੇ ਉਹ ਭਾਰ ਪਹਿਲਾਂ ਥੱਲੇ ਸੁੱਟਣਾ ਪਏਗਾ। ਇਸੇ ਕਰਕੇ ਕਹਿੰਦੇ ਨਾ, "Leave the past in the past." ਇਹ ਚੀਜ਼ ਮੈਂ ਸਿੱਖੀ ਤੇ ਪਾਸਟ ਨੂੰ ਕਿਸ ਤਰ੍ਹਾਂ ਆਪਣੇ ਸਿਰ ਤੋਂ ਹੌਲੀ ਹੌਲੀ ਲਾਹਣਾ ਹੈ, ਉਸ ਪੰਡ ਨੂੰ ਕਿਸ ਤਰ੍ਹਾਂ ਥੱਲੇ ਰੱਖਣਾ ਹੈ ਤਾਂ ਕਿ ਮੈਂ ਹੌਲੀ ਹੋਵਾਂ ਤੇ ਮੈਂ ਜਿਹੜੀ ਅੱਗੇ ਚੜ੍ਹਾਈ ਚੜ੍ਹਨੀ ਆ, ਉਹਨੂੰ ਮੈਂ ਬਹੁਤ ਹੀ ਈਜ਼ੀ ਤਰੀਕੇ ਨਾਲ ਚੜ੍ਹਾਂ। ਇਹ ਲੈਸਨਸ ਮੈਂ ਸਿੱਖੇ। ਫਿਰ ਮੈਂ ਸਿੱਖਿਆ ਕਿ ਜਿਹੜਾ ਪਾਸਟ ਹੈ ਸਾਡਾ, ਸਾਡਾ ਅਤੀਤ ਹੈ, ਉਹਦੇ ਵਿੱਚ ਇੰਨੀ ਪਾਵਰ ਨਹੀਂ ਹੈਗੀ ਕਿ ਉਹ ਸਾਡਾ ਅੱਜ ਜਿਹੜਾ ਹੈ ਉਹਨੂੰ ਵੀ ਪ੍ਰਭਾਵਿਤ ਕਰੇ ਤੇ ਸਾਡਾ ਆਉਣ ਵਾਲਾ ਕੱਲ੍ਹ ਨੂੰ ਵੀ ਪ੍ਰਭਾਵਿਤ ਕਰੇ। ਜੇ ਅਸੀਂ ਆਪਣੇ ਪਾਸਟ ਨੂੰ ਹੀਲ ਕਰਦੇ ਹਾਂ, ਜੇ ਅਸੀਂ ਉਸ ਪੰਡ ਨੂੰ ਪਿੱਛੇ ਛੱਡ ਸਕਦੇ ਹਾਂ ਤੇ ਅਸੀਂ ਆਪਣੇ ਪਾਸਟ ਦੇ ਨਾਲ ਪੀਸ ਕ੍ਰੀਏਟ ਕਰ ਲੈਂਦੇ ਹਾਂ, ਫਿਰ ਅਸੀਂ ਬਹੁਤ ਈਜ਼ੀਲੀ ਆਪਣੇ ਪ੍ਰੈਜ਼ੈਂਟ ਲਾਈਫ ਨੂੰ ਜੀ ਸਕਦੇ ਹਾਂ ਤੇ ਆਪਣਾ ਫਿਊਚਰ ਜਿਹੜਾ ਕ੍ਰੀਏਟ ਕਰ ਸਕਦੇ, ਅ ਬੈਟਰ ਫਿਊਚਰ। ਕਿਉਂਕਿ ਅਸੀਂ ਮੋਸਟਲੀ ਕੀ ਕਰਦੇ ਹਾਂ, ਜਿਹੜੀ ਸਾਡੀ ਸਫਰਿੰਗ ਹੁੰਦੀ ਹੈ, ਉਹ ਸਿਰਫ ਹੁੰਦੀ ਹੈ ਸਾਡੇ ਮਾਈਂਡ ਦੇ ਵਿੱਚ ਕਿ ਮੇਰੇ ਨਾਲ 20 ਸਾਲ ਪਹਿਲਾਂ ਕਿਸੇ ਨੇ ਕੁਝ ਕਰਤਾ, ਮੈਂ ਅੱਜ ਵੀ ਉਹ ਚੀਜ਼ ਸੋਚ ਕੇ ਪਰੇਸ਼ਾਨ ਹੋ ਰਹੀ ਹਾਂ। ਹਾਲਾਂਕਿ ਫਿਜ਼ੀਕਲ ਸਫਰਿੰਗ ਕੁਝ ਨਹੀਂ ਹੈਗੀ ਇੱਥੇ। ਜਾਂ ਤਾਂ ਮੈਨੂੰ 20 ਸਾਲ ਪਹਿਲਾਂ ਕਿਸੇ ਨੇ ਕੁਝ ਕਹਿ ਦਿੱਤਾ ਜਾਂ ਕੁਝ ਕਰਤਾ, ਉਹ ਮੇਰੇ ਮਾਈਂਡ 'ਚ ਕਨਸਟੈਂਟਲੀ ਰੀਲ ਪਲੇ ਹੋਏਗੀ ਤੇ ਮੈਂ ਉਹਦੇ ਕਰਕੇ ਸਫਰ ਕਰ ਰਹੀ ਹਾਂ, ਜਾਂ ਫਿਰ ਫਿਊਚਰ 'ਚ ਕੀ ਹੋਏਗਾ, ਮੈਂ ਆਹ ਕਰਨਾ, ਉਹ ਕਰਨਾ, ਬੱਚਿਆਂ ਦੀ ਫੀਸ ਹੈ, ਬਿਜ਼ਨਸ ਸੈਟਅਪ ਕਰਨਾ ਹੈ, ਜਾਂ ਫਿਰ ਆਪਾਂ ਫਿਊਚਰ ਨੂੰ ਲੈ ਕੇ ਕਨਸਟੈਂਟਲੀ ਉਹ ਰੀਲ ਪਲੇ ਕਰਦੇ ਰਹਿੰਦੇ ਆ ਤੇ ਅਸੀਂ ਸਫਰ ਕਰਦੇ ਹਾਂ ਆਪਣੇ ਮਾਈਂਡ ਦੇ ਵਿੱਚ। ਤੇ ਜਦੋਂ ਅਸੀਂ ਇਹ ਸਮਝ ਜਾਂਦੇ ਆ ਨਾ ਕਿ ਅਸੀਂ ਜਾਂ ਤਾਂ ਪਾਸਟ 'ਚ ਜੀ ਰਹੇ ਹਾਂ ਜਾਂ ਫਿਊਚਰ 'ਚ ਜੀ ਰਹੇ ਹਾਂ, ਅਸੀਂ ਪ੍ਰੈਜ਼ੈਂਟ ਨੂੰ ਮਿਸ ਆਊਟ ਕਰਦੇ ਹਾਂ। ਤੇ ਇੰਪੋਰਟੈਂਟ ਸਾਡੇ ਵਾਸਤੇ ਕੀ ਆ ਕਿ ਅਸੀਂ ਪ੍ਰੈਜ਼ੈਂਟ 'ਚ ਜੀਏ, ਕਿਉਂਕਿ ਜਿਹੜਾ ਪ੍ਰੈਜ਼ੈਂਟ ਹੈ ਇਹੀ ਇੱਕ ਬੈਲੈਂਸ ਕ੍ਰੀਏਟ ਕਰ ਸਕਦਾ ਤੁਹਾਡੇ ਪਾਸਟ ਤੇ ਫਿਊਚਰ ਦੇ ਵਿੱਚ। ਜਦੋਂ ਤੁਸੀਂ ਪ੍ਰੈਜ਼ੈਂਟ 'ਚ ਰਹਿੰਦੇ ਹੋ, ਤੁਸੀਂ ਫਿਊਚਰ ਦੇ ਲਈ ਇੱਕ ਅੱਛੀ ਨੀਂਹ ਰੱਖ ਸਕਦੇ ਹੋ, ਰਾਈਟ? ਇਹ ਜਦੋਂ ਮੈਂ ਸਿੱਖਿਆ, ਫਿਰ ਮੈਂ ਹੌਲੀ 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 ਆਪਣੇ ਪਾਸਟ ਨੂੰ ਹੀਲ ਕੀਤਾ ਤੇ ਮੈਂ ਫਿਰ ਕਰਦੇ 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 ਜ਼ਿੰਦਗੀ 'ਚ ਅੱਗੇ ਵਧੀ ਤੇ ਮੈਂ ਫਿਰ ਲੋਕਾਂ ਨੂੰ ਵੀ ਹੈਲਪ ਕਰਨਾ ਸ਼ੁਰੂ ਕੀਤਾ, ਜਿਹੜੇ ਲੋਕੀ ਮੇਰੇ ਵਾਂਗੂ ਲਾਈਫ 'ਚ ਸਟਰਗਲ ਕਰਦੇ ਸੀਗੇ, ਜਿਨ੍ਹਾਂ ਨੂੰ ਡਿਪਰੈਸ਼ਨ ਸੀ ਜਾਂ ਉਸ ਫੇਜ਼ 'ਚ ਸੀਗੇ ਜਾਂ ਫਿਰ ਉਹ ਮੈਂਟਲ ਸਟਰਗਲ ਤੋਂ ਗੁਜ਼ਰ ਰਹੇ ਸੀ। ਫਿਰ ਮੈਂ ਉਹਨਾਂ ਦੀ ਹੈਲਪ ਕਰਨੀ ਸ਼ੁਰੂ ਕੀਤੀ, ਉਹਨਾਂ ਨੂੰ ਸਿਖਾਉਣਾ ਸ਼ੁਰੂ ਕੀਤਾ ਕਿ ਅਸੀਂ ਇਸ ਧਰਤੀ ਤੇ ਮਿਜ਼ਰੇਬਲ ਲਾਈਫ ਜੀਣ ਵਾਸਤੇ ਨਹੀਂ ਆਏ, ਦੁੱਖਦਾਈ ਜੀਵਨ ਜੀਣ ਵਾਸਤੇ ਨਹੀਂ ਆਏ। ਹਾਲਾਂਕਿ ਅਸੀਂ ਇੱਥੇ ਆਏ ਹਾਂ ਇਮੋਸ਼ਨਸ ਨੂੰ ਫੀਲ ਕਰਨ, ਬਿਲਕੁਲ ਦੁਖੀ ਜਾਂ ਸੈਡ ਇਮੋਸ਼ਨਸ ਨਹੀਂ, ਖੁਸ਼ emotions, a happy life, happy relationships. We are here to experience all the bestest things, bestest relationships of the life, right? ਇਸ ਕਰਕੇ ਜਦੋਂ ਅਸੀਂ ਇਹ ਸਮਝ ਜਾਂਦੇ ਹਾਂ ਕਿ ਅਸੀਂ ਨਾ ਤੇ ਪਾਸਟ 'ਚ ਜੀਣਾ ਹੈ, ਨਾ ਅਸੀਂ ਭਵਿੱਖ 'ਚ ਜੀਣਾ ਹੈ, ਅਸੀਂ ਜੀਣਾ ਹੈ ਪ੍ਰੈਜ਼ੈਂਟ ਮੋਮੈਂਟ 'ਚ, ਤੇ ਇੱਥੋਂ ਹੀ ਅਸੀਂ ਨੀਂਹ ਕ੍ਰੀਏਟ ਕਰਨੀ ਹੈ ਆਪਣੇ ਫਿਊਚਰ ਦੀ। ਉਸ ਟਾਈਮ ਜ਼ਿੰਦਗੀ ਬਦਲ ਜਾਂਦੀ ਹੈ। ਪਾਸਟ ਨੂੰ ਤੁਸੀਂ ਈਜ਼ੀਲੀ ਡਰੋਪ ਕਰ ਪਾਉਂਦੇ ਹੋ ਤੇ ਫਿਊਚਰ ਨੂੰ ਤੁਸੀਂ ਬਹੁਤ ਈਜ਼ੀਲੀ ਕ੍ਰੀਏਟ ਕਰ ਪਾਉਂਦੇ ਹੋ। ਤੇ ਇਹ ਟੀਚਾ ਮਿੱਥ ਕੇ ਮੈਂ ਅੱਗੇ ਵਧੀ, ਲੋਕਾਂ ਦੀ ਹੈਲਪ ਕਰਦੀ ਹਾਂ। ਅੱਜ ਦੀ ਡੇਟ 'ਚ ਮੈਂ ਫਾਊਂਡਰ ਹਾਂ Skies to Fly School of Quantum Healing ਦੀ, ਤੇ ਇਸੇ ਟੀਚੇ ਦੇ ਨਾਲ ਮੈਂ ਲੋਕਾਂ ਦੀ ਹੈਲਪ ਕਰਦੇ ਹੋਏ ਆਪਣੀ ਅੱਜ ਦੀ ਡੇਟ 'ਚ ਬਿਲਕੁਲ ਖੁਸ਼ ਤੇ most happy and contented life ਜੀ ਰਹੀ ਹਾਂ, and I feel blessed for that. Every single moment I feel blessed. Thank you. Sat Shri Akal.
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।